ਇਸਤਾਂਬੁਲ ਏਅਰਪੋਰਟ ਤੇ ਹੋਏ ਅੱਤਵਾਦੀ ਹਮਲੇ 'ਚ ਬਾਲੀਵੁੱਡ ਅਦਾਕਾਰ ਰਿਤਿਕ ਰੋਸ਼ਨ ਵਾਲ-ਵਾਲ ਬਚ ਗਏ। ਹਮਲੇ ਤੋਂ ਕੁਝ ਦੇਰ ਪਹਿਲਾਂ ਰਿਤਿਕ ਏਅਰਪੋਰਟ ਤੇ ਹੀ ਮੌਜੂਦ ਸਨ ਅਤੇ ਉੱਥੋਂ ਨਿਕਲਣ ਦੇ ਬਾਅਦ ਹੀ ਹਮਲਾ ਹੋ ਗਿਆ। ਇਸ ਗੱਲ ਦੀ ਜਾਣਕਾਰੀ ਰਿਤਿਕ ਨੇ ਖੁਦ ਟਵਿੱਟਰ ਤੇ ਦਿੱਤੀ ਹੈ। ਰਿਤਿਕ ਨੇ ਟਵਿੱਟਰ ਤੇ ਦੱਸਿਆ ਕਿ ਇਸਤਾਂਬੁਲ ਏਅਰਪੋਰਟ ਤੇ ਜਿਸ ਸਮੇਂ ਤਿੰਨ ਅੱਤਵਾਦੀ ਹਮਲੇ ਹੋਏ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹ ਏਅਰਪੋਰਟ ਤੇ ਸਨ। ਰਿਤਿਕ ਇਸਤਾਂਬੁਲ 'ਚ ਛੁੱਟੀਆਂ ਮਨਾਉਣ ਲਈ ਗਏ ਸਨ। ਮੀਡੀਆ 'ਚ ਆ ਰਹੀਆਂ ਖਬਰਾਂ ਦੇ ਮੁਤਾਬਕ ਸਲਮਾਨ ਵੱਲੋਂ ਰੇਪ ਕਮੈਂਟ ਦੇ ਬਾਅਦ ਲੂਲੀਆ ਨੇ ਸਲਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਕੁਝ ਵੀ ਬੋਲਣ ਤੋਂ ਪਹਿਲਾਂ ਸੋਚ ਸਮਝ ਕੇ ਬੋਲਣ। ਇਸ ਦੇ ਇਲਾਵਾ ਲੂਲੀਆ ਨੇ ਸਲਮਾਨ ਨੂੰ ਉਹਨਾਂ ਦੇ charitable trust being human ਦੇ ਬਾਰੇ ਵੀ ਜਾਣੂ ਕਰਵਾਇਆ ਅਤੇ ਕਿਹਾ ਕਿ ਉਹਨਾਂ ਦਾ ਕੰਮ ਹੀ ਉਹਨਾਂ ਦੀ ਪਛਾਣ ਹੈ ਅਤੇ ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਨਾ ਕਰਨ। ਹਾਲ 'ਚ ਸ਼ੁਰੂ ਹੋਏ ਤਾਂ ਕਪਿਲ ਸ਼ਰਮਾ ਸ਼ੋਅ 'ਚ ਲੀਡ ਰੋਲ ਕਰਨ ਵਾਲੀ ਅਦਾਕਾਰਾ ਸੁਮੋਨਾ ਚੱਕਰਵਰਤੀ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ। ਇਸ ਵੀਡੀਓ 'ਚ ਸੁਮੋਨਾ ਸਿਗਰਟ ਪੀਂਦੀ ਨਜ਼ਰ ਆ ਰਹੀ ਹੈ। ਵੀਡੀਓ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਸ਼ੋਅ ਦਾ ਹੀ ਸੈੱਟ ਹੈ, ਜਿਸ ਦੌਰਾਨ ਮਿਲੇ ਬ੍ਰੇਕ 'ਚ ਸੁਮੋਨਾ ਸਿਗਰਟ ਪੀ ਰਹੀ ਹੈ। ਪੰਜਾਬੀ ਫਿਲਮ ਨਿਧੀ ਸਿੰਘ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਨਿਧੀ ਸਿੰਘ ਇੱਕ ਮਹਿਲਾ ਆਧਾਰਿਤ ਫਿਲਮ ਹੈ, ਜਿਸ 'ਚ ਅਭਿਨੇਤਰੀ ਕੁਲਰਾਜ ਰੰਧਾਵਾ ਮੁੱਖ ਭੂਮਿਕਾ 'ਚ ਨਜ਼ਰ ਆ ਰਹੀ ਹੈ। ਫਿਲਮ ਜੈਵੀ ਟੰਡਾ ਨੇ ਲਿਖੀ ਅਤੇ ਡਾਇਰੈਕਟ ਕੀਤੀ ਹੈ। ਫਿਲਮ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ, ਜਿਹੜੀ ਸਧਾਰਨ ਪਿੰਡ ਦੀ ਕੁੜੀ ਦੇ ਆਲੇ ਦੁਆਲੇ ਘੁੰਮਦੀਆਂ ਨੇ। ਇਹ ਫਿਲਮ ਬਾਈ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਅਦਾਕਾਰਾ ਉਰਵਸ਼ੀ ਰੌਤੇਲਾ ਅਕਸਰ ਆਪਣੀਆਂ ਬੋਲਡ ਤਸਵੀਰਾਂ ਲੈ ਕੇ ਚਰਚਾ 'ਚ ਰਹਿੰਦੀ ਹੈ। ਉਹ ਜਲਦੀ ਕਾਮੇਡੀ ਫਿਲਮ ਗ੍ਰੇਟ ਗ੍ਰੈਂਡ ਮਸਤੀ 'ਚ ਨਜ਼ਰ ਆਵੇਗੀ। ਇਸ ਤੋਂ ਪਹਿਲਾਂ ਉਰਵਸ਼ੀ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਰਵਸ਼ੀ ਮਿਲਕ ਬਾਥ ਲੈਂਦੀ ਹੋਈ ਨਜ਼ਰ ਆ ਰਹੀ ਹੈ। ਉਰਵਸ਼ੀ ਦੀ ਆਗਾਮੀ ਫਿਲਮ ਬਾਈ ਜੁਲਾਈ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਦਾਕਾਰ ਸਨੀ ਦਿਓਲ ਅੱਜਕੱਲ੍ਹ ਮਨਾਲੀ 'ਚ ਛੁੱਟੀਆਂ ਮਨਾ ਰਹੇ ਨੇ। ਜਾਣਕਾਰੀ ਮੁਤਾਬਕ ਮਨਾਲੀ ਸਨੀ ਦਿਓਲ ਦੀ ਪਸੰਦੀਦਾ ਜਗ੍ਹਾ ਹੈ ਅਤੇ ਉਹ ਹਰ ਸਾਲ ਮਨਾਲੀ 'ਚ ਛੁੱਟੀਆਂ ਮਨਾਉਣ ਆਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਦੂਜਾ ਘਰ ਹੈ। ਮਨਾਲੀ 'ਚ ਸਨੀ ਦਿਓਲ ਦੀ ਮੌਜੂਦਗੀ ਉਹਨਾਂ ਦੇ ਫੈਨਸ ਲਈ ਮਜ਼ੇਦਾਰ ਤਜਰਬਾ ਸਾਬਿਤ ਹੋ ਰਹੀ ਹੈ। ਇਸ ਸਾਲ ਹੀ ਸਨੀ ਦੀ ਫਿਲਮ ਭਈਆ ਜੀ ਸੁਪਰਹਿੱਟ ਰਿਲੀਜ਼ ਹੋਵੇਗੀ। ਉੜਤਾ ਪੰਜਾਬ 'ਚ ਬਿਹਤਰੀਨ ਅਦਾਕਾਰੀ ਕਰਨ ਵਾਲੀ ਆਲੀਆ ਭੱਟ ਹੁਣ ਨਵੇਂ ਬੋਲਡ ਅਵਤਾਰ 'ਚ ਨਜ਼ਰ ਆਉਣ ਵਾਲੀ ਹੈ। ਹਾਲ ਹੀ 'ਚ ਆਲੀਆ ਨੇ ਕਾਸਮੈਟਿਕ ਕੰਪਨੀ ਮੇਬਲਿਨ ਨਿਊਯਾਰਕ ਲਈ ਇੱਕ ਬੋਲਡ ਫੋਟੋਸ਼ੂਟ ਕਰਵਾਇਆ ਹੈ। ਉਹਨਾਂ ਨੇ ਮੇਬਲਿਨ ਦੇ ਨਾਲ ਪਹਿਲਾਂ ਵੀ ਕਈ ਕਾਸਮੈਟਿਕ ਲਈ ਵਿਗਿਆਪਨ ਕੀਤੇ ਨੇ, ਪਰ ਉਹਨਾਂ ਦਾ ਵਿਗਿਆਪਨ ਸਭ ਤੋਂ ਬਿਹਤਰੀਨ ਮੰਨਿਆ ਜਾ ਰਿਹਾ ਹੈ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਸੁਲਤਾਨ ਛੇ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਵਿੱਚ ਅਨੁਸ਼ਕਾ ਸ਼ਰਮਾ ਵੀ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲ ਵਿੱਚ ਫਿਲਮ ਨਾਲ ਜੁੜੀਆਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਰਾਹੀਂ ਸਲਮਾਨ ਅਤੇ ਅਨੁਸ਼ਕਾ ਦੀ ਬਿਹਤਰੀਨ ਅਦਾਕਾਰੀ ਦੀ ਝਲਕ ਜ਼ਰੂਰ ਦਿਖ ਰਹੀ ਹੈ। ਹਾਲੀਵੁੱਡ ਦੇ ਐਕਸ਼ਨ ਸਟਾਰ ਵਿਨ ਡੀਜ਼ਲ ਨੇ ਆਪਣੀ ਸਵਾ ਸਾਲ ਦੀ ਬੇਟੀ ਪਾਲੀਨ ਨਾਲ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਦੀਪਿਕਾ ਪਾਦੂਕੋਣ ਦੀ ਇੱਕ ਖੂਬਸੂਰਤ ਤਸਵੀਰ ਸਾਂਝੀ ਕੀਤੀ ਹੈ। ਡੀਜ਼ਲ ਨੇ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਤਸਵੀਰ ਪੋਸਟ ਕੀਤੀ। ਤਸਵੀਰ 'ਚ ਦੀਪਿਕਾ ਡੀਜ਼ਲ ਦੀ ਪੰਦਰਾਂ ਮਹੀਨੇ ਦੀ ਬੇਟੀ ਨਾਲ ਨਜ਼ਰ ਆ ਰਹੀ ਹੈ। ਦੀਪਿਕਾ ਆਪਣੀ ਆਗਾਮੀ ਹਾਲੀਵੁੱਡ ਫਿਲਮ ਲਈ ਡੀਜ਼ਲ ਨਾਲ ਕੰਮ ਕਰ ਰਹੀ ਹੈ। ਇਹ ਫਿਲਮ ਅਗਲੇ ਸਾਲ ਵੀਹ ਜਨਵਰੀ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਭਿਨੇਤਾ ਅਕਸ਼ੇ ਕੁਮਾਰ ਦੀ ਮੋਸਟ ਅਵੇਟਡ ਫਿਲਮ ਰੁਸਤਮ ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ 'ਚ ਜਲ ਸੈਨਾ ਦੇ ਅਧਿਕਾਰੀ ਦੀ ਭੂਮਿਕਾ ਨਿਭਾ ਰਹੇ ਨੇ। ਇਸ ਇਮਾਨਦਾਰ ਆਫੀਸਰ ਦੀ ਦੇਸ਼ ਭਗਤੀ ਤੇ ਸਵਾਲ ਉਦੋਂ ਉੱਠਦੇ ਨੇ ਜਦੋਂ ਉਸ ਉੱਤੇ ਇਲਜ਼ਾਮ ਲੱਗਦਾ ਹੈ ਕਿ ਉਸਨੇ ਇੱਕ ਸ਼ਖਸ ਦਾ ਮਰਡਰ ਕੀਤਾ ਹੈ। ਇਹ ਫਿਲਮ ਬਾਰਾਂ ਅਗਸਤ ਨੂੰ ਰਿਲੀਜ਼ ਹੋਵੇਗੀ।